ਸਤਿ ਸ਼੍ਰੀ ਅਕਾਲ ਜੀ ਸਾਡੇ ਵੱਲੋਂ, ਯਾਨੀ ਕਿ ਸੰਘਾ ਫੈਮਿਲੀ ਵੱਲੋਂ। ਤੇ ਅੱਜ ਹੈਗਾ ਹੈਪੀ ਨਿਊ ਇਅਰ, ਤੇ ਹੈਪੀ ਨਿਊ ਇਅਰ। ਤੇ ਮੰਮੀ ਕੀ ਬਣਾਉਣ ਲੱਗੇ ਆ?
ਮੰਮੀ ਨੇ ਕੁਛ ਨਹੀਂ ਬਣਾਇਆ, ਹਲੇ ਦਾਲ ਬਣਾਈ ਆ।
ਹੈਪੀ ਨਿਊ ਇਅਰ ਆ, ਮੰਮੀ ਨੇ ਕੁਛ ਨਹੀਂ ਬਣਾਇਆ ਤੁਹਾਡੇ ਸਾਹਮਣੇ ਦੇ।
ਐਵੇਂ ਆ ਭਾਂਡੇ ਧੋਣ ਦੇ ਕਿਉਂ
ਵੀ ਬੰਦਾ ਕੋਈ ਵਧੀਆ ਚੀਜ਼ ਬਣਾਵੇ ਘਰੇ ਖਾਣ
ਕੌਫੀ ਬਣਾ ਕੇ ਹਟੀ ਆ, ਮੈਂ ਤਾਂ ਦੁਕਾਨੋਂ ਆਈ ਕੰਮ ਤੋਂ।
ਕੌਫੀ ਕੂਫੀ
ਕੰਮ ਤੋਂ ਆਉਂਦੀ ਮੈਂ ਦਾਲ ਤੇ ਲੱਗ ਗਈ ਆਉਂਦੀ ਹੈ, ਬੈਠੀ ਵੀ ਮੈਂ।
ਤੇ ਪਾਪਾ ਚਲੇ ਗਏ ਦੁਕਾਨੇ ਤੇ ਹਜੇ ਨਹਾ ਨੂੰ ਕੇ ਮੈਂ ਤਿਆਰ ਹੋਇਆ ਤਾਂ ਟਾਈਮ ਹੋ ਗਿਆ 12:15। ਦੁਪਹਿਰ ਨੂੰ ਵਲੌਗ ਸ਼ੁਰੂ ਕੀਤਾ ਅੱਜ ਹਨਾ, ਵੀ ਧੁੱਪ ਨਿਕਲੀ ਨਹੀਂ, ਇੱਦਾਂ ਹੀ ਲੱਗਦਾ ਜਾਂ ਸਵੇਰ। ਤੇ ਹੁਣ ਆਪਾਂ ਚੱਲਦੇ ਆ ਦੁਕਾਨੇ, ਦੁਕਾਨੇ ਜਾ ਕੇ ਦੇਖਦੇ ਪਾਪਾ ਕਰਦੇ ਆ। ਤੇ ਕੱਲ ਨੂੰ ਸਮਰ ਦਾ ਵੀ ਬਰਥਡੇ ਆ, ਉਹਨੇ ਵੀ ਕੁਝ ਗਿਫਟ ਦੇਣਾ ਆ ਤਾਂ ਉਹ ਵੀ ਪਲਾਨ ਕਰਦੇ। ਕੀ ਦੇਣਾ ਮੰਮੀ ਨੂੰ ਗਿਫਟ?
ਇਹ ਸਰਪ੍ਰਾਈਜ਼ ਆ।
ਇਹ ਸਰਪ੍ਰਾਈਜ਼ ਆ, ਤਾਂ ਕੱਲ ਦਾ ਵਲੌਗ ਵੀ ਦੇਖਿਓ ਤੁਸੀਂ। ਤੇ ਹੁਣ ਚੱਲਦੇ ਆਪਾਂ ਦੁਕਾਨੇ, ਆਇਓ ਚੱਲੀਏ। ਆਹ ਦੇਖ ਲਓ, ਅੱਜ ਹੈਗਾ ਬੇਲਾ ਹੈਪੀ ਨਿਊ ਇਅਰ ਆ। ਤੂੰ ਕਿੱਦਾਂ ਦਾ ਨੀਂਦ ਆਉਣ ਡਈ ਆ, ਅੱਖਾਂ ਮੀਟਣ ਡਈ ਆ। ਮੰਮੀ ਤੂੰ ਕਾਹਤੋਂ ਅੱਖਾਂ ਮੀਟਦੀ ਆ? ਬੈੱਡ ਤੇ ਇਦਾਂ ਚੜ ਜਾਂਦੀ ਆ, ਸਾਰਾ ਖਲਾਰਾ ਪਾਇਆ ਹੋਇਆ ਐਨ। ਤੇ ਆਹ ਬੇਲਾ ਦਾ ਇਹ ਕੰਬਲ ਆ, ਇਹਨੂੰ ਇੰਨੇ ਬਾਲ ਲੱਗੇ ਆ ਨਾ, ਉੱਥੇ ਹੀ ਜਾਂਦੀ ਹੈ। ਉੱਥੇ ਚੱਲ, ਆਪਣੇ ਬੈੱਡ ਤੇ ਚੱਲ। ਤੇ ਪਾਪੇ ਕਿੱਦਾਂ?
ਠੀਕ ਆ ਜੀ, ਠੀਕ ਆ।
ਵਧੀਆ।
ਬਹੁਤ ਵਧੀਆ, ਬਹੁਤ ਵਧੀਆ।
ਠੀਕ ਆ ਉਦਾਂ?
ਹਾਂ, ਠੀਕ ਆ। ਤੂੰ ਨਹਾ ਨਹਾ ਲਿਆ?
ਨਵੇਂ ਸਾਲ ਦੀਆਂ ਵਧਾਈਆਂ।
ਵਧਾਈਆਂ ਸਵਾ ਵਧਾਈਆਂ।
ਹੋਰ ਮੈਂ ਤਾਂ ਨਹਾ
ਚੜ੍ਹਦੀ ਕਲਾ ਹੋਵੇ, ਧੰਨ ਭਾਗ ਹੋਵੇ, ਰੋਗ ਨਾ ਹੋਵੇ, ਲਾਭ ਹੋਵੇ।
ਚੱਲ ਬੇਲਾ ਤੂੰ। ਅੱਖਾਂ ਹੀ ਬਹੁਤ ਸੁੱਜੀਆਂ ਮੇਰੀਆਂ। ਉਦਾਂ ਮੈਂ ਸ਼ੀਸ਼ੇ ਦੇ ਵਿੱਚ ਦੇਖਾਂ ਤਾਂ ਅੱਖਾਂ ਸਹੀ ਆਉਂਦੀਆਂ, ਹੁਣ ਜਦੋਂ ਬਲੌਗ ਦੇ ਵਿੱਚ ਦੇਖਦਾ ਉਹ ਐਡਾ ਮੂੰਹ ਲੱਗਦਾ ਜਿੱਦਾਂ ਬੜਾ ਮੋਟਾ ਹੁੰਨਾ ਆ। ਉਦਾਂ ਮੈਂ ਹੈਗਾ ਪਤਲਾ ਹੀ ਆ, ਪਰ ਬਲੌਗ ਦੇ ਵਿੱਚ ਦੇਖਣ ਨੂੰ ਤਾਂ ਐਡਾ ਮੋਟਾ ਲੱਗਦਾ। ਲਓ ਜੀ, ਹੁਣ ਆਪਾਂ ਚੱਲੇ ਆ ਬਾਬੇ ਦੇ। ਬਾਬੇ ਦੇ ਮੱਥਾ ਟੇਕ ਕੇ ਤੇ ਨਹਾ ਕੇ ਹਟਿਆ ਸੀ, ਟੋਪੀ ਲੈ ਲਈ। ਬਾਬੇ ਦੇ ਮੱਥਾ ਟੇਕ ਕੇ ਫੇਰ ਚੱਲਦੇ ਆ ਪਾਪਾ ਕੋ। ਫੇਰ ਥੋੜਾ ਜਿਹਾ ਸਮਾਨ ਫੜਾਉਣ ਵੀ ਜਾਣਾ ਸੀ ਨਾਨਕੇ ਬਰਮਾਲੀ, ਪਰ ਉੱਥੇ ਵੀ ਸਮਰ ਨੂੰ ਮਿਲ ਕੇ ਆਉਣੇ। ਤੇ ਪਹਿਲਾਂ ਬਾਬੇ ਦੇ ਚੱਲਦੇ ਆ ਜੀ। ਲਓ ਜੀ, ਹੁਣ ਆਪਾਂ ਆ ਗਏ ਗੁਰਦੁਆਰਾ ਬਾਬਾ ਕਾਹਨ ਦਾਸ ਸਾਹਿਬ ਜੀ, ਤੇ ਹੁਣ ਆਪਾਂ ਚੱਲੀਏ, ਮੱਥਾ ਟੇਕ ਲਿਆ ਜੀ। ਹੁਣ ਆਪਾਂ ਆ ਗਏ ਦੁਕਾਨੇ ਮੱਥਾ ਟੇਕ ਕੇ। ਪਾਪਾ ਕੀ ਕਰਦੇ ਆ? Happy new year.
Happy new year. ਮੈਂ ਤਾਂ ਸਵੇਰੇ ਕਹਿਤਾ ਸੀ, ਤੂੰ ਲੇਟ ਉੱਠਿਆ, ਤੂੰ ਤਾਂ ਕਹਿੰਦਾ ਮੈਂ ਜਿਮ ਜਾਣਾ। ਕੱਲ ਨੂੰ ਹੈਗਾ ਸਮਰ ਦਾ ਬਰਥਡੇ।
ਪਰ ਉਹਦੀ ਚੀਜ਼ ਨਹੀਂ ਦਿਖਾਉਣੀ, ਵਲੌਗ 'ਚ ਨਹੀਂ ਦਿਖਾਉਣੀ ਹੈਗੀ, ਉਹਨਾਂ ਨੇ ਦੇਖ ਲੈਣੀ ਆ।
ਅੱਛਾ, ਸਮਰ ਲਈ ਗਏ।
ਉਦਾਂ ਮਾੜੀ ਜਿਹੀ ਦਿਖਾ ਦਿੰਨੇ ਐ ਕਰਕੇ ਵੀ ਹਨਾ, ਤੇਜ਼ ਜਿਹਾ ਕਰਕੇ। ਆਹ ਦੇ ਵਾਹ, ਇੰਨੀ ਕੁ ਦਿਖਾਉਣੀ ਆ ਬਸ।
ਸਮਰ ਲਈ ਹੁਣ ਇੱਕ ਗਿਫਟ ਲਿਆਉਣਾ। ਤੇ ਆਜ਼ਾਦ ਵੀਰ ਵੀ ਆਏ ਆ, ਤੁਹਾਨੂੰ ਪਿਛਲੀ ਵੀਡੀਓ
ਆਜ਼ਾਦ ਚਾਚੂ ਨੂੰ ਵੀ ਹੈਪੀ ਨਿਊ ਇਅਰ।
ਹੈ ਸੇਮ ਟੂ you.
ਸੱਚ ਤਾਊ ਕਹਿਣਾ ਸੀਗਾ।
ਸਾਰਿਆਂ ਨੂੰ ਬਾਬਾ ਤੰਦਰੁਸਤੀ ਰੱਖੇ ਤੇ ਸਾਰਿਆਂ ਦੇ ਪਰਿਵਾਰ ਸਾਰਿਆਂ ਦੇ ਹਾਂ, ਤੇ ਇੱਕ ਦੂਜੀ ਗੱਲ ਆ, ਜਿਹੜੀ ਜੈਲਸ ਵਾ ਜਿਹੜੀ ਉਹ ਆ ਸਾਰਾ ਕੁਝ, ਉਹ ਬਾਬਾ ਸਾਰਿਆਂ ਦੀ ਛੱਡ ਨਹੀਂ ਹੋਣੀ, ਉਹ ਗਾਇਬ ਹੀ ਕਰ ਦੇਵੇ ਬਾਬਾ।
ਵਾਹਿਗੁਰੂ ਸਭ ਤੇ ਚੰਗਾ ਸਮਾਂ ਚੰਗਾ ਲਿਆਵੇ ਹਰ ਇੱਕ ਤੇ। ਉਹ ਛੱਡੋ। ਸਹੀ ਗੱਲ ਆ।
ਆਪਣੇ ਬੰਦੇ ਆਪਣੇ ਦੀਆਂ ਲੱਤਾਂ ਬਹੁਤ ਖਿੱਚਦੇ। ਹੁਣ ਮੈਂ ਤੁਹਾਨੂੰ ਦੱਸਦਾ, ਜਦੋਂ ਪਿੱਛੇ ਜੇ ਆਪਾਂ ਗੱਡੀ ਲਿਆਂਦੀ ਸੀ ਐਸ ਅੱਧੇ ਲੋਕੀ ਭਾਵੇਂ ਹੀ ਔਖੇ ਹੋ ਕੇ ਲਿਆਂਦੀ ਹੋਊ ਆਪਣੇ ਲਈ, ਪਤਾ ਨਹੀਂ ਅਸੀਂ ਕਿੱਦਾਂ ਲਿਆਂਦੀ।
ਆਹੋ, ਸਹੀ ਗੱਲ ਆ। ਕਿੱਦਾਂ ਬੰਦਾ ਲੈਂਦਾ ਚੀਜ਼।
ਬਈ ਸਾਡੇ ਮੈਂ ਅੱਧੇ ਬੰਦੇ ਨੂੰ ਦੱਸਦਾ ਗੱਲ, ਅੱਧੇ ਉਦਾਂ ਹੀ ਮੱਚ ਗਏ ਆ। ਮਤਲਬ ਆਪਾਂ ਕਿਸੇ ਦੀ ਤਰੱਕੀ ਤੋਂ ਦੁਖੀ ਨਹੀਂ, ਜੇ ਸਾਨੂੰ ਪਤਾ ਕਦੋਂ ਸਾਡੀ ਗੱਡੀ ਫ੍ਰੀ ਹੋਣੀ, ਕੀ ਦਾ, ਸਾਨੂੰ 100 ਟੈਨਸ਼ਨਾਂ ਪੈ ਜਾਂਦੀਆਂ ਨਾ।
ਦੱਸ ਮਾੜੀ ਕੀ ਇਹ ਕਦੋਂ ਕੀ ਕਰਨਾ, 100 ਟੈਨਸ਼ਨ। ਆਪਾਂ ਤੇ ਚਾਹੁੰਦੇ ਵੀ ਹਰ ਇੱਕ ਨੂੰ ਮਿਲੇ, ਪ੍ਰਮਾਤਮਾ ਹਰ ਇੱਕ ਨੂੰ ਚੀਜ਼ ਦੇਵੇ, ਹਰ ਇੱਕ ਨੂੰ ਵਧਾਵੇ,
ਪਰ ਅੱਧੇ ਬੰਦੇ ਉਦਾਂ ਹੀ ਮਰ ਜਾਂਦੇ ਆ। ਅਸੀਂ ਬਾਬੇ ਦੇ ਭਲਾ ਕਰਦੇ, ਮੈਂ ਕਹਿੰਦਾ ਹਰ ਘਰ ਭਾਵੇਂ 10-10 ਗੱਡੀਆਂ ਹੋਣ ਤੇ ਸਾਨੂੰ ਕਿਸੇ ਨਾਲ ਕੀ ਯਾਰ, ਜੇ ਉਹ ਵਾਧਾ ਤੇ ਸਮਾਂ ਵਧੀਆ ਹੀ ਆ ਵੀ ਅਗਲੇ ਤੇ ਰੱਬ ਨੇ ਕਿਰਪਾ ਕੀਤੀ, ਵਾਧੇ ਭਰਾ ਦਾ ਕੋਈ ਆਸਰਾ ਹੀ ਹੋਊਗਾ ਸਾਨੂੰ।
ਵਧਾਵੇ ਮਹਾਰਾਜ ਹਰ ਇੱਕ ਨੂੰ ਨਾ ਰਿਜ਼ਕ ਦੇਵੇ। ਹਾਂ, ਤੇ ਜੈਲਸ ਕਰਨ ਦਾ ਕੀ ਫਾਇਦਾ? ਕੋਈ ਹੈਗਾ ਫਾਇਦਾ?
ਉਹੀ ਤੇ ਗੱਲ ਵਾ। ਗੱਲ ਜੇ ਹੁਣ ਕੋਈ ਮਾਤੜ ਭਰਾ ਸਾਡੇ ਕੋਲ, ਸਾਨੂੰ ਡਰ ਹੋਣਾ ਵੀ ਸਾਡੇ ਕੋਲ ਮੰਗਣਾ ਆ ਵੀ ਹਨਾ, ਜੇ ਕੋਈ ਤਕੜਾ ਹੋਊਗਾ ਸਾਨੂੰ ਫਾਇਦਾ ਹੋਊਗਾ ਉਹਦਾ।
ਫਾਇਦਾ ਹੋਊਗਾ, ਸਾਡਾ ਭਰਾ ਕੋਈ ਤਕੜਾ ਹੋਊਗਾ ਵੀ ਚੱਲ ਕਿਤੇ ਹਨਾ।
ਇਸ ਕਰਕੇ ਬਾਬਾ ਨਵੇਂ ਸਾਲ ਤੇ ਸਾਰਿਆਂ ਨੂੰ ਤਰੱਕੀਆਂ ਬਖਸ਼ੇ, ਚੜ੍ਹਦੀ ਕਲਾ ਰੱਖੇ ਤੇ ਤੰਦਰੁਸਤੀ ਰੱਖੇ।
ਹੈਪੀ ਨਿਊ ਇਅਰ ਸਾਰਿਆਂ ਨੂੰ, sangha ਸਾਹਿਬ ਦੇ ਜਿੰਨੇ ਵੀ ਫਾਲੋਅਰ ਆ ਉਹਨਾਂ ਨੂੰ ਵੀ ਨਾਲ।
ਤੇ ਕੋਈ ਆਫਰ ਪਾਪਾ ਅੱਜ ਨਿਊ ਇਅਰ ਦੀ?
ਹੈਂ, ਨਿਊ ਇਅਰ ਤੇ ਆਫਰਾਂ ਹੀ ਆਫਰਾਂ ਨਿਊ ਇਅਰ।
ਤੇ ਹੁੱਡੀ ਤੇ ਲਾ ਦਿਓ ਆਫਰ, ਹੁੱਡੀ ਤੇ,
ਆ ਵੀ ਆਫਰ, ਆ ਵੀ ਆਫਰ ਆਈ
ਹੈਂ,
ਹੁੱਡੀ ਤੇ ਆਫਰ।
ਤੁਹਾਨੂੰ, ਆਫਰ ਆਈ।
ਤੇ ਹੁੱਡੀ ਤੇ ਕੀ ਲਾਈਏ?
ਹੁੱਡੀ ਤੇ ਅੱਜ ਤਾਂ ਨਿਊ ਇਅਰ ਹੀ ਆ, ਅੱਜ ਰਾਤ ਨੂੰ ਵਲੌਗ ਪੈ ਜਾਣਾ, ਕੱਲ ਹੀ ਲਾ ਦਿੰਦੇ ਨਿਊ ਇਅਰ ਆਫਰ 2 ਤਰੀਕ ਲਈ, ਕੱਲ ਹੀ ਆਫਰ
ਏਦਾਂ ਕਰਦੇ ਆ,
ਨਹੀਂ, ਹਰ ਰੇਟ ਦੇ ਵਿੱਚ 200 ਰੁਪਈਆ 300 ਲੈਸ ਦੇ ਦਾਂਗੇ,
ਲੈਸ ਦੇ ਦਾਂਗੇ।
ਪੈਂਟ ਹੋਵੇ, ਸ਼ਰਟ ਹੋਵੇ,
ਜੋ ਵੀ ਸਾਡਾ ਪ੍ਰਿੰਟ ਰੇਟ ਆ, ਕੋਈ
ਤਾਂ
ਹਾਂ
ਵੀ ਕੁਛ ਆ, ਉਹ ਲੈਸ।
ਕੱਲ ਲਈ ਹੁੱਡੀਆਂ ਦਾ ਰੇਟ ਹੈਗਾ ਆ 950 ਰੁਪਏ ਸਾਰੀਆਂ।
950 ਤੋਂ ਪਹਿਲਾਂ ਹੀ ਤੂੰ ਕਿਹਾ ਸੀ 850 ਰੁਪਈਆ ਕੱਲ ਦੀ ਹੁੱਡੀ, 850 ਰੁਪਈਆ ਕੱਲ ਦਾ ਟਾਈਮ, ਜਿਹੜੀ
ਫੇਰ 850 ਕੱਲ ਲਈ। ਇਹ ਟੌਪ ਦੀ ਹੁੱਡੀ ਆ, ਕੱਲ ਦਾ ਟਾਈਮ,
ਹਾਂ, ਜ਼ੂਮ ਕਰਕੇ ਆਇਆ ਜਿੱਦਾਂ ਹੈਰੀ ਮਾਰਦੇ, ਬੜਾ ਕੈਮਰਾ
ਮਰਜ਼ੀ ਹੁੱਡੀ ਲੈ ਜਾ,
ਜਿਹੜੀ ਮਰਜ਼ੀ
ਮਾਰਦੇ ਉੱਥੇ।
ਜਿਹੜੀ ਪੂਮਾ ਲਟਰਮ ਪਟਰਮ
ਮਾੜੀ ਆ ਆਹ ਦੇਖ ਲਓ,
ਹਾਂ, ਜ਼ੂਮ ਕਰਕੇ ਦਿਖਾ ਦੇ
ਜਿਹੜੀ ਮਰਜ਼ੀ ਹੁੱਡੀ,
ਆ ਜਿਹੜੀ ਮਰਜ਼ੀ ਐਨ ਆ ਹੁੱਡੀਆਂ ਸਾਰੀਆਂ ਪਈਆਂ।
ਬੜਾ, ਪਰੇ ਵੀ, ਪਰੇ ਵੀ ਹੈਰੀ, ਉਹ ਪਰਲੇ ਪਾਸੇ ਉੱਪਰ ਵੀ ਆਈ ਨਾ ਵੀ ਮਾਰੀ ਜੈਕਟ 'ਚ,
ਹਰ ਚੀਜ਼ ਦੇ ਵਿੱਚ ਤੁਹਾਨੂੰ ਲੈਸ ਮਿਲ ਜੂਗੀ ਨਵੇਂ ਸਾਲ ਤੇ, ਕੋਈ ਚੱਕਰ ਨਹੀਂਗਾ ਹਨਾ।
ਕੱਪੜਿਆਂ ਤੇ, ਪੈਂਟਾਂ ਤੇ, ਹਰ ਇੱਕ
ਇੱਧਰ
ਕੱਲ ਦਾ
ਚੀਜ਼ ਤੇ ਜਿਹੜੀ ਵੀ ਲੈਣੀ
ਪਜਾਮੇ ਲੋਅਰ ਸਾਰੇ ਹੀ, ਜਿੱਦਾਂ ਮਤਲਬ ਜੋ ਆਪਣੇ ਕੋਲ ਟਰੈਕ ਸੂਟ, ਸਾਰਿਆਂ ਦੇ ਮਤਲਬ ਲੈਸ ਮਿਲ ਜੂਗੀ ਨਵੇਂ ਸਾਲ ਤੇ।
ਦਿਨ ਸਿਰਫ 2 ਤਰੀਕ ਤਾਈਂ ਸਾਰਿਆਂ ਵਿੱਚ ਲੈਸ ਮਿਲੂ। M L XL double XL
ਹੈ ਸਾਰੇ ਆ, ਉਹ ਹੈ ਨਹੀਂ ਉੱਤੇ ਮਾਰੀ।
ਤੇ ਇੱਕ ਗੱਲ ਹੋਰ, ਸਾਡੇ ਜਿੰਨੇ ਵੀ ਯੂਟਿਊਬਰ ਸਾਰੇ ਫੈਨ ਆ, ਪੇਜ ਜ਼ਰੂਰ ਫੋਲੋ ਕਰ ਲਿਆ ਕਰੋ, ਪੇਜ ਫੋਲੋ।
ਆਹ ਫੋਲੋ ਕਰੋ ਯਾਰ sangha ਸਾਹਿਬ ਨੂੰ ਸਾਰੇ,
ਮੇਰੇ ਉਦਾਂ ਮੈਨੂੰ ਸਾਰੇ ਪੁੱਛਦੇ ਰਹਿੰਦੇ ਵੀਰੇ ਕੀ ਮਤ ਕਰੀਏ ਕੀ ਮਤ, ਸਾਡੀ ਇਹ ਵੀਡੀਓ ਦੇਖੀ ਜਾਓ। ਤੇ ਇੱਕ ਮੈਂ ਹੋਰ, ਜਿੱਦਣ ਸਾਡੇ ਡੇਲੀ 10,000 ਬੰਦੇ ਦੇਖਣ ਲੱਗ ਪਏ ਬਲੌਗ ਨੂੰ, 10 ਦਿਨਾਂ ਦੀ ਕਮਾਈ ਬਾਬਾ ਮੱਥੇ ਲਾਦਾ, 10 ਦਿਨਾਂ ਦੀ ਕਮਾਈ ਮੈਂ ਗਰੀਬ ਬੰਦਿਆਂ ਦਾ ਇਲਾਜ ਕਰਾਇਆ ਕਰੂੰ।
ਇਹ ਮਦਦ ਆ। ਅਨਾਥ ਆਸ਼ਰਮ 'ਚ, ਅਨਾਥ ਆਸ਼ਰਮ 'ਚ
ਨਹੀਂ ਨਹੀਂ, ਆਪਣੇ ਪਿੰਡ ਚੋਂ ਹਰ ਇੱਕ ਗਰੀਬ ਬੰਦੇ ਦੀ ਵੀਡੀਓ ਬਣਾ ਕੇ ਇਲਾਜ ਤੇ ਲਾਇਆ ਕਰੂੰ 10 ਦਿਨਾਂ ਦੀ। ਜਿੱਦਣ ਸਾਡੇ 10,000 ਵਿਊ 12,000 ਆਉਣ ਲੱਗ ਪਏ, 10 ਦਿਨਾਂ ਦੀ ਕਮਾਈ ਬਲੌਗ ਤੇ ਮਤਲਬ ਵਿਊ ਆਉਣ ਲੱਗ ਪਏ, ਉਹਨਾਂ ਤੇ ਲਾਉਂਗਾ ਤੇ ਦੱਸ ਕੇ ਲਾਉਂਗਾ।
ਬਲੌਗ ਨੂੰ।
ਲੋੜਵੰਦ ਪਰਿਵਾਰਾਂ ਦੀ ਹੈਲਪ ਹੋਊਗੀ।
ਗੱਲ ਕਿਉਂਕਿ ਮੈਂ ਕਿਸੇ ਵੀਰ ਦੀ ਮਦਦ ਕਰਨੀ ਸੀ, ਮੈਂ ਇੰਨੇ ਜੋਗਾ ਹੈ ਨਹੀਂ ਸੀ, ਮੈਂ ਆਪਣੇ ਭਰਾਵਾਂ ਤੋਂ ਕੀਤੀ। ਮੈਂ ਚਾਹੁੰਦਾ ਵੀ ਮੈਂ ਇੰਨੇ ਜੋਗਾ ਹੋਵਾਂ, ਮੈਂ ਖੁਦ ਮਦਦ ਕਰਾਂ ਕਿ ਨਹੀਂ, ਕਿਉਂ ਕਿਸੇ ਤੋਂ ਮੰਗਣਾ ਬੜਾ ਔਖਾ ਹੈ, ਪਰ ਉਹਨਾਂ ਨੇ ਮੇਰੀ ਮਦਦ ਕੀਤੀ, ਮੇਰੇ ਭਰਾਵਾਂ ਨੇ ਸਾਥ ਦਿੱਤਾ।
ਬਿਲਕੁਲ ਬਿਲਕੁਲ। ਚਲੋ ਜਿਹੜੇ ਭਰਾ ਇਦਾਂ ਕਰਦੇ ਵੀ ਆ ਹਨਾ ਗਰੀਬਾਂ ਦੀ ਮਦਦ, ਮਹਾਰਾਜ ਉਹਨਾਂ ਨੂੰ ਤਰੱਕੀਆਂ ਦੇਵੇ ਹਨਾ।
ਉਹਨਾਂ ਨੂੰ ਵੀ ਜਿਹਨੇ ਮੇਰੀ ਹੈਲਪ ਕੀਤੀ, ਆਪਾਂ ਚੂਲਾ ਮੁੰਡੇ ਪਾਉਣਾ, ਸਾਰਿਆਂ ਨੂੰ ਰੱਬ ਤੰਦਰੁਸਤੀ ਰੱਖੇ ਤੇ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਪਰ ਜੇ ਹੁਣ ਸਾਡਾ YouTube blog ਚ ਚੱਲੂਗਾ 10 ਲੱਖ ਮਤਲਬ 10,000 ਫੋਲੋਵਰ ਹੋਣਗੇ, 10 ਦਿਨਾਂ ਦੀ ਕਮਾਈ ਦੱਸ ਕੇ ਉਹਨਾਂ ਤੇ ਲਾਇਆ ਕਰਾਂਗੇ, ਠੀਕ ਹੈ ਜੀ, ਓਕੇ।
ਬਿਲਕੁਲ ਬਿਲਕੁਲ ਬਿਲਕੁਲ।
ਲਓ ਵੀ ਘਰੇ ਆ ਗਏ ਹੈਰੀ। ਉਹ ਮਾਣੋ ਵੀ ਹੀਟਰ ਸੇਕਣ ਡਈ ਆ।
ਹੀਟਰ ਸੇਕਦੀ ਆ।
ਹੈਂ? ਕਾਕਾ ਕੀ ਕਰਦਾ ਸੀ?
ਹੀਟਰ ਸੇਕਦਾ।
ਉਹ ਰਿਮੋਟ ਰੱਖਿਆ ਟੀਵੀ ਵਾਲਾ ਲਾਗੇ।
ਲਾਗੇ।
ਆ ਰਿਮੋਟ ਨੱਪੀਂ।
ਦੇਖਣ ਲੱਗ ਪਈ ਓਏ।
ਰਿਮੋਟ ਕਿੱਥੇ ਆ? ਦੇਖੋ, ਹੀਟਰ ਕਿੱਥੇ ਆ, ਹੀਟਰ?
ਹੀਟਰ।
ਹੀਟਰ ਕਿੱਥੇ ਆ?
ਆ ਦੇ। ਨਹੀਂ।
ਹੈਰੀ ਕਿੱਥੇ? ਹੈਰੀ, ਹੈਰੀ ਕਿੱਥੇ ਆ ਮਾਂ? ਹੈਰੀ।
ਇੰਨਾ ਨਹੀਂ ਪਤਾ ਕੋਕੋੜੇ।
ਇੰਨਾ ਨਹੀਂ ਪਤਾ ਕਿਉਂ? ਇਹ ਸਕੂਲੇ ਨਹੀਂ ਜਾਂਦੀ?
ਇਹ ਟਿਊਸ਼ਨ ਪੜ੍ਹਦੀ ਮੰਮੀ ਕੋਲ।
ਦਾਲ ਅੱਜ ਮੋਠਾਂ ਦੀ ਲੱਗਦੀ।
ਮੋਠ, ਛੋਲੇ, ਸਾਗ, ਪਨੀਰ ਦੀ ਭੁਰਜੀ।
ਇੰਨਾ ਕੁਛ।
ਹੋਰ ਪਾਪੇ ਨੂੰ ਮੈਂ ਕਿਹਾ ਗਰਮ ਗਰਮ ਰੋਟੀ ਖਾਓ।
ਆ ਜੁੱਤੀ ਮੈਂ ਲਾਹ ਕੇ।
ਤੇ ਜੁੱਲਿਆਂ 'ਚ ਵੜੋ, ਠੰਡ ਬਹੁਤ ਆ।
ਜਿਹੜੇ ਬੰਦਿਆਂ ਤੋਂ ਦਿਓ ਸਾਹਿਬ ਪੈਸੇ ਹੈਗੇ ਆ, ਠੀਕ ਆ ਨਾ, ਤੇ ਉਹਨਾਂ ਕੋ ਸੁੱਖ ਸ਼ਾਂਤੀ ਹੈ ਨਹੀਂ। ਤੇ ਜਿਨ੍ਹਾਂ ਕੋ ਸੁੱਖ ਸ਼ਾਂਤੀ ਹੈਗੀ, ਉਹਨਾਂ ਕੋ ਪੈਸੇ ਹੈ ਨਹੀਂ। ਕਈਆਂ ਕੋ ਦੋਨੇ ਚੀਜ਼ਾਂ, ਉਹ ਤਾਂ ਵੀ ਨਹੀਂ ਖੁਸ਼।
ਔਰ ਮਰੂ ਮਰੂ ਕਰੀ ਜਾਂਦੇ ਰੋਈ।
ਦਿਲ ਹੈ ਨਹੀਂ ਉਹਨਾਂ ਕੋ, ਦਿਲ ਹੈ ਨਹੀਂ, ਹਨਾ?
ਉਹਨਾਂ ਕੋਲ ਦਿਲ ਹੈ ਨਹੀਂ।
ਕਿ ਨਹੀਂ?
ਸਹੀ ਗੱਲ ਆ।
ਪਰ ਮੈਂ ਇੱਕ ਗੱਲ ਅੱਜ ਦਿਲੋਂ ਕਹਿਣਾ ਵੀ ਦੁਨੀਆ ਤੇ ਪੈਸਾ ਧੇਲਾ ਰਹਿ ਗਿਆ, ਇਨਸਾਨੀਅਤ ਬਹੁਤ ਘੱਟ ਰਹਿ ਗਈ ਆ।
ਖਤਮ ਹੀ ਹੋ ਗਈ ਆ ਇੱਕ ਹਿਸਾਬ।
ਹਨਾ? ਆਪਣੇ ਦੇਖਦੇ ਦੇਖਦੇ, ਸਾਡੇ ਦੇਖਦੇ ਦੇਖਦੇ ਸਾਰਾ ਕੁਝ ਖਤਮ ਹੋ ਗਿਆ ਨਾ।
ਸਹੀ ਗੱਲ ਹੈ, ਇਹ ਤਾਂ ਹੈ। ਮੈਂ ਤਾਂ ਕਹਿੰਦੀ ਹੁੰਦੀ ਕਿ ਗਾਂਹ ਦੀ ਜ਼ਿੰਦਗੀ ਕਿੱਦਾਂ ਨਿਕਲਣੀ ਆ, ਗਾਂਹ ਵਾਲੀ ਜਨਰੇਸ਼ਨ ਕਿੱਦਾਂ ਦੀ ਹੋਊਗੀ।
ਉਹ ਉਦਾਂ ਦਾ ਰਹਿਣ ਸਹਿਣ ਹੋ ਗਿਆ ਉਹਨਾਂ ਦਾ, ਉਹੀ ਸਿਸਟਮ ਹੋ ਗਿਆ। ਬਈ ਨਵੇਂ ਸਾਲ ਤੇ ਮੈਂ ਤਾਂ ਕਹਿਣਾ ਬਈ ਤੁਸੀਂ ਇੱਕ ਗੋਲਕ ਲੈ ਲਓ ਵੱਡੀ ਸਾਰੀ।
ਜਿੱਦਾਂ ਇਹਨਾਂ ਨੇ ਲਈ ਸਿਲੰਡਰ।
ਰੋਜ਼ 200, 500 ਰੁਪਈਆ ਵਿੱਚ ਪਾਈ ਜਾਇਆ ਕਰੋ, ਪਾਈ ਜਾਓ, ਚੇਤਾ ਭੁਲਾ ਦਿਓ, ਸਮਝ ਲਓ ਤੁਸੀਂ ਜਿਹੜੇ ਬਾਹਰ ਖਰਚ ਖੁਰਚ ਕੇ ਆਉਣੇ, ਉਹ ਤੁਹਾਡੇ ਔਖੇ ਟਾਈਮ ਕੰਮ ਆਊਗੀ।
ਹੈਰੀ, ਪਾਪੇ ਦੀ
ਹੁਣ ਕਈ ਬਾਹਰ ਜਾਣ ਚ ਰਹਿੰਦੇ ਆ, ਫਿਰ ਬਾਹਰ ਚੱਲ ਜਾਂਦੇ, ਫਿਰ ਘਰ ਲੈ ਲਈਏ, ਫਿਰ ਉਦੂੰ ਵੱਡਾ ਘਰ ਲੈ ਲਈਏ, ਫਿਰ ਟਰੱਕ ਲੈ ਲਈਏ, ਗੱਡੀ ਲੈ ਲਈਏ, ਮਗਰ ਸਾਰੀ ਜ਼ਿੰਦਗੀ ਇਦਾਂ ਹੀ ਲੰਘ ਜਾਂਦੀ ਪੈਸੇ ਦੀ ਦੌੜ ਵਿੱਚ। ਮੇਰਾ ਤਾਂ ਇੱਕ ਸਿੱਧਾ ਜਿਹਾ ਕੰਮ ਆ ਵੀ ਪੈਸਾ ਧੇਲਾ ਕਿਸੇ ਦਾ ਦੇਣਾ ਨਾ ਹੋਵੇ ਬਸ। ਇੱਕ ਹੋਰ ਦਿਓ ਸਾਹਿਬ ਗੱਲ ਆ ਵੀ ਜਿਹੜਾ ਹੁਣ ਮੁੰਡਾ ਨਾ ਆਪਾਂ ਕਰਾਇਆ ਸੀਗਾ, ਸਾਰਿਆਂ ਵੀਰਾਂ ਨੇ ਕੀਤੀ ਸੀ ਮਦਦ, ਤੇ ਉਹਦੇ ਵਿੱਚ ਹੁਣ ਵੀ ਮਤਲਬ 1.5 ਲੱਖ ਚ ਗੱਲ ਹੋਈ, ਲੱਖ ਰੁਪਈਆ ਤਾਂ ਆਪਾਂ ਕਰਾ ਜਾਂਦਾ ਸੀ ਜਮ੍ਹਾਂ ਹਸਪਤਾਲ, ਹਨਾ, ਤੇ ਮਤਲਬ 50,000 ਰੁਪਈਆ ਹੋਰ ਦੇਣਾ ਸੀ। ਜਿਹਦੇ ਵਿੱਚ ਹੁਣ ਜਿਹੜਾ ਆਪਣੇ ਕੋਲ ਸੀਗਾ, ਆਪਣੇ ਕੋਲ ਸੀਗਾ 1,20,000 ਸਾਡੇ ਕੋਲ। ਲੱਖ ਆਪਾਂ ਦੇ ਤਾ, 20 ਬਚਿਆ ਸੀਗਾ, 20-30 ਹਜ਼ਾਰ ਅੱਜ ਮੈਂ ਹੋਰ ਕਿਸੇ ਵੀਰ ਨੂੰ ਕਿਹਾ ਸੀ ਉਹਨੇ ਆਪਣੇ ਫਰੈਂਡ ਨੂੰ, ਵੀਰ ਨੇ 50,000 ਉਹਨੇ ਆਪਣੀ ਅੱਗੇ ਮਦਦ ਕੀਤੀ, ਉਹਨੇ ਆਪਣੇ ਫਰੈਂਡਾਂ ਨੂੰ ਕਿਹਾ 10-10 ਹਜ਼ਾਰ ਤਿੰਨਾਂ ਜਣਿਆਂ ਨੇ ਪਾਇਆ।
ਹੂੰ।
ਮੈਂ ਉਹਨਾਂ ਦੇ ਵੀ ਨਾਂ ਅਗਲੇ ਬਲੌਗ 'ਚ ਲਊਂਗਾ, ਹੁਣ ਮੇਰਾ ਉੱਥੇ ਨਾਂ ਲਿਖੇ ਆ।
ਅੱਛਾ।
ਤੇ ਨਹੀਂ ਤਾਂ ਮੈਂ ਤੁਹਾਨੂੰ ਦੱਸ ਹੀ ਦਿੰਦਾ ਵੀ ਕਿਹੜੇ ਕਿਹੜੇ ਵੀਰ ਨੇ, ਜਿੱਦਾਂ ਮਤਲਬ ਆਹੋ ਮੈਂ ਕਰ ਲੈਣਾ ਯਾਦ, ਜਾਂ ਦੇਖਦਾ ਮੈਂ ਫੋਨ ਦੇ ਵਿੱਚ ਉਹਨਾਂ ਦੇ ਨਾਂ ਹੈਗੇ ਆ, ਦੇਖ ਕੇ ਦੱਸਦਾ ਵੀ ਕਿਹੜੇ ਕਿਹੜੇ ਵੀਰ ਨੇ ਕਿੰਨੇ ਪੈਸੇ ਦਿੱਤੇ ਆ।
ਉਹ ਤਾਂ ਦੱਸ ਦਿਓ, ਤੁਹਾਨੂੰ ਯਾਦ ਹੋਣੇ ਆ। ਹੂੰ। ਹੂੰ।
ਇਹਦੇ ਵਿੱਚ ਗੁਰਪ੍ਰੀਤ ਗੋਪੀ ਨਿੱਜਰਾਂ ਤੋਂ ਆ 10,000 ਰੁਪਈਆ ਉਸ ਵੀਰ ਨੇ ਭੇਜਿਆ ਹੁਣ ਆਪਾਂ ਨੂੰ ਜਿਹੜਾ ਹੁਣ ਦਾ 30,000 ਰੁਪਈਆ।
ਰੁਪਈਆ ਉਹਦਾ ਵਾ ਤੇ ਹੈਰੀ ਸਿੰਘ ਕਪੂਰਥਲੇ ਤੋਂ।
ਹੈਰੀ ਇੱਕ ਵੀਰ ਆ ਸਾਡਾ ਕਪੂਰਥਲੇ ਤੋਂ, 10,000 ਉਹਨੇ ਭੇਜਿਆ ਤੇ 10,000 ਰੁਪਈਆ ਸਾਡੇ ਪਿੰਡ ਦੇ ਵੀਰ ਦੀਪ ਤੇ ਉਹਦੇ ਭਰਾਵਾਂ ਨੇ ਭੇਜਿਆ। ਦੀਪ ਆ ਘੰਟਾ ਘਰ ਲਾਗੇ ਸਾਡਾ ਭਰਾ ਮਰੀਲੇ ਦੇ ਵਿੱਚ ਆ, ਇਹ ਤਿੰਨੇ ਵੀਰ ਮਰੀਲੇ ਦੇ ਵਿੱਚ ਆ। ਤੇ ਹੈਰੀ ਵੀਰ ਕਪੂਰਥਲੇ ਤੋਂ, ਗੁਰਪ੍ਰੀਤ ਗੋਪੀ ਨਿੱਜਰਾਂ ਤੋਂ ਤੇ ਆਪਣਾ ਦੀਪ ਬਾਈ ਉਹ ਆਪਣੇ ਹੈਗਾ ਪਿੰਡ ਕਾਲਾ ਸਿੰਘਾਂ ਤੋਂ ਤੇ ਉਹਦੇ ਭਰਾਵਾਂ ਨੇ 10-10 ਹਜ਼ਾਰ ਰੁਪਈਆ ਇਹਨਾਂ ਤਿੰਨਾਂ ਜਣਿਆਂ ਨੇ ਭੇਜਿਆ ਤੇ 1.5 ਲੱਖ ਰੁਪਈਆ ਆਪਣਾ ਪੂਰਾ ਹੋ ਗਿਆ।
ਘੰਟਾ ਘਰ ਗੁਰਦੁਆਰੇ ਕੋਲ ਘਰ।
ਤੇ ਵੀਰ ਜਿਹੜਾ ਆਪਾਂ ਚੱਕਣ ਚੱਕਿਆ ਸੀ, ਤੁਹਾਡੀ ਬਹੁਤ ਬਹੁਤ ਮਿਹਰਬਾਨੀ ਆ ਵੀ ਆਪਾਂ ਉਹ ਪੂਰਾ ਕਰ ਦਿੱਤਾ। ਸਵੇਰ ਨੂੰ ਆਪਾਂ ਉਹ ਪੈਸੇ ਦੇ ਦੇਣੇ, ਉਹ ਵੀ ਕਲਿੱਪ ਅਗਲੇ ਬਲੌਗ 'ਚ ਜੋੜ ਦੇਣੀ ਆ ਵੀ ਉੱਥੇ ਮੇਰੇ ਤੋਂ ਜਾ ਹੁੰਦਾ ਕਈ ਵੇਲੇ ਦੁਕਾਨਦਾਰੀ ਯਾਰ ਮੇਰੇ ਕੋਲ ਹੈਰੀ ਚੱਲ ਜਾਂਦਾ ਸਕੂਲੇ ਵੀ ਦੁਕਾਨ,
ਪਰ ਨਹੀਂ ਹੁਣ ਓਦਾਂ ਛੁੱਟੀਆਂ ਆ, ਪਰ ਫੇਰ ਵੀ ਟਾਈਮ ਨਹੀਂ ਲੱਗਦਾ।
ਪਰ ਇਹ ਦੁਕਾਨੇ ਬਾਹਲਾ ਬਹਿੰਦਾ ਨੀਗਾ, ਸਿੱਧੀ ਗੱਲ ਤੁਹਾਨੂੰ ਦੱਸਾਂ। ਇਸ ਕਰਕੇ ਟਿਊਸ਼ਨ ਤੇ ਚੱਲ ਜਾ, ਉੱਥੇ ਚੱਲ ਜਾ।
ਟਿਊਸ਼ਨ ਤੇ ਚਲ ਜਾ, ਜਿਮ ਚਲ ਜਾ, ਗਰਾਊਂਡੇ ਚਲ ਜਾ।
ਤੇ ਜੇ ਮੇਰੇ ਕੋਲ ਜਾ ਹੋਇਆ ਸਵੇਰ ਨੂੰ, ਕਿਉਂਕਿ ਸਵੇਰ ਨੂੰ ਇਹਦੇ ਭਤੀਜੇ ਦਾ, ਆਪਣੇ ਭਤੀਜੇ ਦਾ ਲਾ ਲਓ ਵੀ ਸਾਡੇ ਦਾ ਸਮਰ ਨੂੰ ਤਾਂ ਜਾਣਦੇ ਹੀ ਆ ਤੁਸੀਂ ਸਾਰੇ, ਉਹਦਾ ਹੈਗਾ ਬਰਥਡੇ ਹਨਾ।
ਇਹਦੇ ਵੀ ਆਪਣੇ ਭਤੀਜੇ ਦਾ, ਸਮਰ ਦਾ ਮੇਰਾ।
ਤੇ ਇਸ ਕਰਕੇ ਆਪਾਂ ਜਾਣਾ ਉੱਥੇ, ਮੇਰੇ ਤੋਂ ਸ਼ਾਇਦ ਨਾ ਜਾ ਹੋਵੇ ਹਨਾ, ਕਿਉਂਕਿ ਹੁਣ ਬਾਕੀ ਤਾਂ ਸਾਰਾ ਆਪਰੇਸ਼ਨ ਸਾਰਾ ਕੁਝ ਕੰਪਲੀਟ ਹੋ ਗਿਆ, ਹੁਣ ਛੁੱਟੀ ਮਿਲਣੀ ਆ। ਤੇ ਜੇ ਜਾ ਵੀ ਹੋ ਗਿਆ ਤਾਂ ਵੀ ਕਲਿੱਪ ਲਾ ਦਾਂਗੇ, ਨਹੀਂ ਤਾਂ ਉਹਨਾਂ ਨੇ ਵੀਰ ਨੇ ਜਿਹਨੇ ਉੱਥੇ ਜਾਣਾ ਉਹਨੂੰ ਪੈਸੇ ਆਪਾਂ ਦੇ ਦੇਣੇ ਆ ਤੇ ਉਹਨੂੰ ਛੁੱਟੀ ਮਿਲ ਜਾਣੀ।
ਮਾਮੂ ਦੀ ਰੋਟੀ ਲੈ ਜਾ।
ਤੇ ਆਪਾਂ ਇਸ ਕੰਮ 'ਚੋਂ ਹੋ ਗਏ ਖਾਰਿਜ ਵੀ ਜਿਹੜਾ ਕਿ ਚੱਕਿਆ ਸੀ ਮੁੱਦਾ। ਪਰ ਵੀਰ ਇਹ ਕੰਮ ਕਰਨੇ ਬੜੇ ਔਖੇ ਆ, ਆਪਣੇ ਵੱਸ ਦਾ ਨੀਗਾ ਕੰਮ। ਹੁਣ ਤੁਹਾਨੂੰ ਪਿਛਲੀਆਂ ਗੱਲਾਂ ਨਹੀਂ ਦੱਸ ਸਕਦਾ ਵੀ ਆਪਾਂ ਚਲੋ ਲਾ ਲਓ ਵੀ ਇਹ ਕਰਾਂ ਗਾਂਹ ਆਪਾਂ ਇਦਾਂ ਦਾ ਕੋਈ ਕੰਮ ਨਹੀਂ ਕਰਨਾ, ਕਿਉਂਕਿ ਜ਼ਿੰਮੇਵਾਰੀ ਬਣ ਜਾਂਦੀ ਯਾਰ।
ਕਿਸੇ ਦੀ ਸਿਰਦਰਦੀ ਨਹੀਂ ਲੈਣੀ।
ਤੁਹਾਨੂੰ ਸਿੱਧੀ ਗੱਲ ਦੱਸਾਂ, ਆਪ ਹੀ ਮੇਰੇ ਤਾਂ ਸਾਡੇ ਤਾਂ ਤੁਹਾਨੂੰ ਪਤਾ ਅੱਗੇ ਦਿਮਾਗ ਡਿਪਰੈਸ਼ਨਾਂ 'ਚ ਗਏ, ਇਦਾਂ ਕੰਮ ਹੋਇਆ, ਕਿਸੇ ਦੀ ਟੈਨਸ਼ਨ ਮੈਂ ਕਿਸੇ ਦੀ ਨਹੀਂ ਹੈਗਾ, ਉਹ ਵੀ ਆਪਣਾ ਭਰਾ ਚੱਲ ਠੀਕ ਹੋ ਗਿਆ, ਪਰ ਐਡੀ ਜ਼ਿੰਮੇਵਾਰੀ ਨਹੀਂ ਚੱਕ ਹੁੰਦੀ, ਕਿਉਂਕਿ ਕਿਹਨੂੰ ਕਿਹਨੂੰ ਯਕੀਨ ਦਿਵਾਓ, ਕੀ ਕੁਛ ਕਰੋ, ਕੀ ਗੱਲਾਂ ਸਿਸਟਮ ਸਾਰਿਆਂ ਨੂੰ ਦੱਸਣਾ ਔਖਾ ਹੋਇਆ।
ਤੁਹਾਡੇ ਤਾਂ ਆਪਣੇ ਸਿਰਦਰਦੀਆਂ ਤੁਹਾਡੇ ਤਾਂ। ਵਿੱਚ ਝੂਠ ਸੱਚ ਪਤਾ ਨਹੀਂ ਕੀ ਕੁਛ ਚੱਲਦਾ, ਰੱਬ ਹੀ ਜਾਣਦਾ।
ਆਹੋ ਸਿਸਟਮ ਆਪਾਂ ਹੈਗੇ ਆ ਬੰਦੇ ਜੋ ਮੂੰਹ ਤੇ ਆ ਉਹੀ ਦਿਲੋਂ ਆ, ਸਾਨੂੰ ਬਾਹਲੀਆਂ ਚਲਾਕੀਆਂ ਚਲੂਕੀਆਂ ਨਹੀਂ ਆਉਂਦੀਆਂ। ਸਿਸਟਮ ਉਹ ਆ ਵੀ ਇੰਨਾ ਕੁ ਪ੍ਰੋਸੀਜਰ ਸੀਗਾ ਤੇ ਸਾਰਿਆਂ ਨੂੰ ਦੱਸ ਦਿੱਤਾ ਸੀਗਾ ਨਾ, ਤੇ ਉਹ ਹੋ ਜਾਣਾ। ਹੋਰ ਨਵੇਂ ਸਾਲ ਤੇ ਮੇਰੇ ਸਾਰੇ ਵੀਰ ਉਹਨਾਂ ਸਾਰਿਆਂ ਦਾ ਤਹਿ ਦਿਲੋਂ ਆਪਾਂ ਧੰਨਵਾਦ ਕਰਦੇ ਜਿਹੜੇ ਸਾਡੇ ਬਲੌਗ ਜਿੰਨੇ ਕੁ ਬੰਦੇ ਦੇਖਦੇ ਆ। ਮੈਂ ਅੱਜ ਇੱਕ ਬਲੌਗ 'ਚ ਇਹ ਗੱਲ ਉੱਥੇ ਦੁਕਾਨ ਤੇ ਵੀ ਕਹੀ ਆ, ਜੇ ਸਾਡੇ YouTube ਨੂੰ ਜਿੱਦਾਂ ਮਤਲਬ 10 ਤੋਂ 15 ਹਜ਼ਾਰ ਦੇ ਵਿੱਚ ਬੰਦੇ ਦੇਖਣ ਲੱਗ ਪੈਣ ਡੇਲੀ ਬਲੌਗ ਨੂੰ, ਤਾਂ ਮੈਂ 10 ਦਿਨਾਂ ਦੀ ਜਿਹੜੀ ਕਮਾਈ ਉਹ ਸੁਣ ਲਈ, ਉਹ ਆਪਾਂ ਇਦਾਂ ਦੇ ਕਿਸੇ ਵੀ ਗਰੀਬ ਭਾ ਦੇ ਲਾਇਆ ਕਰਾਂਗੇ 10 ਦਿਨਾਂ ਦੀ। ਇਹ ਮੈਂ ਤੁਹਾਡੇ ਨਾਲ ਵਾਅਦਾ ਕਰਦਾ ਤੇ ਉਹਦੀ ਵੀਡੀਓ ਵੀ ਪਾਇਆ ਕਰਾਂਗੇ ਨਾ। ਇਸ ਲਈ ਪਰ ਅੱਜ ਕੱਲ੍ਹ ਦਿਓਲ ਸਾਹਿਬ, ਜੇ ਹਿੱਟ ਹੋਣਾ ਤਾਂ ਕਿਹੜੀਆਂ ਕਿਹੜੀਆਂ ਚੀਜ਼ਾਂ ਤੁਹਾਨੂੰ ਪਤਾ ਹੋਣੀਆਂ ਚਾਹੀਦੀਆਂ ਬੰਦੇ ਦੇ ਵਿੱਚ? ਹੈਰੀ?
ਹਾਂਜੀ।
ਜੇ ਅੱਜ ਕੱਲ੍ਹ ਦੁਨੀਆਦਾਰੀ ਦੇ ਵਿੱਚ ਤੁਸੀਂ ਮਤਲਬ ਫੇਮਸ ਹੋਣਾ, ਕਿਹੜੀਆਂ ਕਿਹੜੀਆਂ ਚੀਜ਼ਾਂ ਤੁਹਾਡੇ ਕੋਲ ਚਾਹੀਦੀਆਂ, ਦੱਸੋ ਵੀ ਅੱਜ ਕੱਲ੍ਹ ਦੇ ਮਾਹੌਲ ਦੇ ਹਿਸਾਬ ਨਾਲ।
ਅੱਜ ਕੱਲ੍ਹ ਦੇ ਮਾਹੌਲ ਦੇ ਹਿਸਾਬ ਨਾਲ ਤੇ
ਇੱਕ ਮੈਂ ਦੱਸਦਾ, ਇੱਕ ਤਾਂ ਸਭ ਤੋਂ ਵੱਡੀ ਬੇਸ਼ਰਮੀ ਹੋਣੀ ਚਾਹੀਦੀ ਬੰਦੇ ਨੂੰ, ਹਨਾ, ਵੀ ਜਿਹਨੂੰ ਕਮੈਂਟਾਂ ਦਾ ਹੀ ਨਾ ਕੋਈ ਫਿਕਰ ਹੋਵੇ, ਉਹ ਬੰਦਾ ਹਿੱਟ ਹੁੰਦਾ।
ਬੇਸ਼ਰਮੀ।
ਨੰਬਰ 2, ਦੁਨੀਆ ਤੋਂ ਵੱਖਰਾ ਜਿਹਾ ਹੋਣਾ ਚਾਹੀਦਾ, ਬੇਸ਼ਕਲਾ ਜਿਹਾ ਬੰਦਾ ਜਿਹਦਾ ਜਿਹੜਾ ਮਤਲਬ ਕਿਸੇ ਦਾ ਅੱਖ ਵੱਡੀ ਆ, ਮੂੰਹ ਆ, ਮਤਲਬ ਹੋਰ ਹਿਸਾਬ ਦਾ ਬੰਦਾ ਹੋਵੇ ਜਿਹਨੂੰ ਲੋਕੀ ਵੱਖਰਾ ਜਿਹਾ ਦੇਖਣ, ਉਹ ਫੇਮਸ ਹੋ ਸਕਦਾ।
ਵਿੰਗਾ ਜਿਹਾ।
2 ਨੰਬਰ 3, ਜਿਹਦੇ ਵਿੱਚ ਕੋਈ ਸੁਰ ਤਾਲ ਮੇਲ ਹੀ ਨਾ ਹੋਵੇ, ਲਟਰਮ ਪਟਰਮ, ਉਹ ਵੀ ਇਦਾਂ ਦੇ ਵੀ ਮਸ਼ਹੂਰ ਹੋਈ ਜਾਂਦੇ ਆ।
ਜਾਂ ਨਸ਼ੇ ਵਾਲਾ ਜਿਹੜਾ ਦਿਖਾ ਕੇ ਨਸ਼ੇ ਕਰਦਾ ਹੋਵੇ।
ਸੈਰ ਜਾਂ ਕੋਈ ਲਟਰਮ ਪਟਰਮ ਜਿੱਦਾਂ ਵੀ ਮਤਲਬ ਜੋ ਮਤਲਬ ਲਾ ਲਓ ਵੀ ਦੁਨੀਆਦਾਰੀ ਤੇ ਹਨਾ, ਮੈਂ ਦੇਖ ਲਿਆ ਹਿਸਾਬ ਕਿਤਾਬ, ਵਧੀਆ ਬਲੌਗਰ ਜਿਹੜੇ ਹੁੰਦੇ ਉਹਨਾਂ ਨੂੰ ਘੱਟ ਲੋਕੀ ਦੇਖਦੇ ਆ, ਜਿੱਦਾਂ ਮਤਲਬ ਘਰੇਲੂ ਲਾਈਫ ਨਹੀਂ ਦੇਖਣਾ ਚਾਹੁੰਦੇ, ਇਹ ਮੈਂ ਹਿਸਾਬ ਕਿਤਾਬ
ਨਹੀਂ, ਘਰੇਲੂ ਲਾਈਫ ਦੇਖਣਾ ਚਾਹੁੰਦੇ ਆ, ਲੜਾਈ ਝਗੜੇ ਇੱਕ ਦੂਜੇ ਦੇ ਨਾਲ, ਜਿੱਦਾਂ ਹੁਣ ਚਪੇੜਾਂ ਮਾਰ ਮੂੰਹ ਤੇ ਆਹ ਕਰ, ਇਹ ਗੱਲਾਂ ਥੋੜੀ
ਪਰ ਘੱਟ। ਨਾਲੇ ਹੁਣ ਕਮੈਂਟਾਂ ਦੇ ਵਿੱਚ ਲੋਕੀ ਕਈਆਂ ਨੂੰ ਗਾਲਾਂ ਵੀ ਕੱਢੀ ਜਾਣਗੇ, ਉਹਨਾਂ ਦੇ ਆਪਾਂ ਵਿਊ ਵਿਆਹ ਵੀ ਦੇਖੀਦੇ ਤਾਂ ਵਿਊ ਵੀ 30 30 35 35 ਹਜ਼ਾਰ, 40 40 ਹਜ਼ਾਰ। ਜਿੱਦਾਂ ਮਤਲਬ ਜਿਹੜੇ ਉਦਾਂ ਫੈਮਿਲੀ 'ਚ ਬਣਾਉਂਦੇ ਆ ਹਿਸਾਬ ਕਿਤਾਬ, ਉਹਨਾਂ ਦੇ ਵਿਊ ਵੀ ਉਨੇ ਕੁ ਹੁੰਦੇ ਨਾ। ਇਸ ਲਈ ਨਵੇਂ ਸਾਲ ਤੇ ਸਿਸਟਮ ਆ, ਜਾਂ ਤਾਂ ਮੂੰਹ ਵਿੰਗਾ ਛਿੰਗਾ ਜਿਹਾ ਕਰ ਲਓ, ਜਾਂ ਗਲੇ 'ਚ ਘਾਂ ਘਾਂ ਕਰਾਉਣ ਲੱਗ ਪਓ, ਤੇ ਜਾਂ ਥੋੜੇ ਜਿਹੇ ਮਤਲਬ ਬੇਸ਼ਰਮ ਹੋ ਜਾਓ। ਪਰ ਇਹ ਚੀਜ਼ਾਂ ਕਰਕੇ ਤੁਸੀਂ ਵਿਊ ਤਾਂ ਕਰ ਸਕਦੇ ਆ, ਪਰ ਦੁਨੀਆਦਾਰੀ ਦੇ ਵਿੱਚ ਨਹੀਂ, ਫਿਰ ਬੰਦਾ ਗੱਲ ਕਰਨ ਜੋਗਾ ਨਹੀਂ ਰਹਿੰਦਾ।
ਕਹਿ
ਇਸ ਲਈ ਸਾਫ ਸੁਥਰੇ ਬਲੌਗ ਦੇਖਿਆ ਕਰੋ, ਵਧੀਆ ਫੈਮਿਲੀ 'ਚ ਦੇਖਣ ਵਾਲੇ, 10 ਮਿੰਟ ਬਹਿ ਕੇ ਵੀ ਜਿੰਨਾ ਤੁਹਾਡਾ ਵੀ ਤੁਹਾਨੂੰ ਆਪਣਾ ਮਤਲਬ ਬਾਹਰ ਬੈਠਿਆਂ ਵੀਰਾਂ ਨੂੰ ਵੀ ਪਿੰਡ ਘਰ ਦੇ ਚੇਤੇ ਆਉਣ, ਜਾਂ ਇਦਾਂ ਦੀਆਂ ਚੀਜ਼ਾਂ ਦੇਖੋ ਜਿਹੜੀਆਂ ਆਪਣੇ ਮਤਲਬ ਗੁੰਮ ਹੁੰਦੀਆਂ ਜਾਂਦੀਆਂ, ਕਿ ਨਹੀਂ?
ਸਹੀ ਗੱਲ ਆ।
ਤੇ ਸਾਰਿਆਂ ਨਾਲ ਜ਼ਰੂਰੀ ਆ ਵੀ ਆਪਣੇ ਟੱਬਰ ਨਾਲ ਜੁੜ ਕੇ ਰਹੋ, ਮਾਂ ਪਿਓ ਦੀ ਸੇਵਾ ਕਰੋ, ਤੇ ਇਹੀ ਚੰਗਾ ਹੁੰਦਾ। ਜੇ ਤੁਸੀਂ ਬਾਹਰ ਜਿੰਨੀ ਮਰਜ਼ੀ ਤੁਹਾਡੀ ਚੜ੍ਹਤ ਵਾ, ਜੇ ਤੁਸੀਂ ਆਪਣਾ ਮਾਂ ਪਿਓ ਦੀ ਸੇਵਾ ਨਾਲ ਉਹਨਾਂ ਨੂੰ ਸਾਂਭਿਆ ਨਹੀਂ ਤਾਂ ਉਹ ਫਾਇਦਾ ਨਹੀਂ ਕੋਈ। ਉਹ ਕਿਤੇ ਨਾ ਕਿਤੇ ਤੁਹਾਨੂੰ ਲੋਕਾਂ ਨੇ ਕਿਸੇ ਨਾ ਕਿਸੇ ਨੇ ਮਿਹਣਾ ਮਾਰ ਹੀ ਦੇਣਾ ਵੀ ਮਾਂ ਪਿਓ ਦੀ ਸੇਵਾ ਕਰਦਾ ਨਹੀਂ ਤੇ ਗੱਲਾਂ ਠਾਹ ਠਾਹ ਕਰਦਾ ਨਾ।
ਸਹੀ
ਇਸ ਕਰਕੇ ਸਾਰੇ ਮੈਂ ਜਿਹੜੇ ਸਾਡੇ ਵੀਰ ਛੋਟੇ ਮੇਰੇ ਤੋਂ ਵੀ ਦਿਖਾਉਂਦੇ ਆ, ਸਭ ਤੋਂ ਜ਼ਰੂਰੀ ਮਾਂ ਪਿਓ ਦੀ ਸੇਵਾ, ਪਰ ਅਕਲ 40 ਸਾਲ ਤੋਂ ਬਾਅਦ ਚ ਹੀ ਆਉਂਦੀ ਆ। ਪਹਿਲੇ ਮੈਂ ਤੁਹਾਨੂੰ ਇਹ ਸਿੱਧੀ ਗੱਲ ਦੱਸਦਾ, ਕਿਉਂਕਿ ਪਹਿਲਾਂ ਹਰ ਬੰਦੇ ਤੇ ਜਵਾਨੀ ਆਉਂਦੀ ਆ। ਆਪਾਂ ਖੈਰੀ ਨੂੰ ਵੀ ਹੁਣ ਕਹਿੰਦੇ ਰਹਿੰਦੇ ਆ, ਤਾਂ ਤੂੰ ਕਰਦਾ, ਉਹ ਕਰਦਾ ਜਾਊਂਗਾ, ਪਰ ਇਹ ਉਮਰ ਹੁੰਦੀ ਆ। ਉਮਰ ਦੇ ਹਿਸਾਬ ਨਾਲ ਹੀ ਹੌਲੀ ਹੌਲੀ ਅਕਲ ਆਉਂਦੀ ਰਹਿੰਦੀ ਆ ਤੇ ਹਿਸਾਬ ਕਿਤਾਬ ਹੋਈ ਜਾਂਦਾ ਰਹਿੰਦਾ। ਜਿੱਦਾਂ ਕਿ ਹੈਰੀ ਦੇਖ ਲਓ।
ਕਰ ਕਰ ਨਹੀਂ ਕਰਨਾ।
ਕੀ ਨੱਚਣ ਡਿਆ ਈ ਦੱਸ? ਮੰਮੀ ਇਦਾਂ ਹੀ ਨਾਲ ਹੀ ਆਪ ਲੱਗ ਜਾਂਦੀ, ਨਾਲ ਹੀ ਉਹਨੂੰ ਖਿਲਾਈ ਜਾਣਾ।
ਨਹੀਂ, ਬਾਅਦ ਚੋਂ ਖਿਲਾਉਂਦੀ।
ਹੁਣ ਫੇਰ
ਮਤਲਬ ਯਾਰ ਅਸੀਂ ਇਹਨੂੰ ਉਦਾਂ ਨਹੀਂ ਰੱਖਿਆ, ਕਈਆਂ ਨੇ ਹੁਣ ਕਹਿਣਾ ਯਾਰ ਉਦਾਂ ਹੀ ਆ। ਹੁਣ ਮੰਮੀ ਨੇ ਆਪ ਖਾ ਲਈ, ਬਾਅਦ ਚ ਇਹਨੂੰ ਖਿਲਾਉਂਦੀ ਆ ਮਤਲਬ, ਪਰ ਅਸੀਂ ਇਹਨੂੰ ਘਰ ਦਾ ਮੈਂਬਰ ਹੀ ਸਮਝਿਆ ਆ ਕਿ ਨਹੀਂ ਹੈਰੀ? ਹੈਰੀ ਮਤਲਬ ਲਾ ਲਓ ਇੰਨਾ ਹੀ ਆ ਕੇ ਖੇਲਦਾ ਆ, ਇਕੱਲਾ ਸੀਗਾ, ਚੱਲ ਲਾ ਲਓ ਵੀ ਹੁਣ ਖੇਡਣ ਨੂੰ। ਮੰਮੀ ਵੀ ਸਾਡੀ ਇੰਨਾ ਠੀਕ ਹੋ ਗਈ, ਗੱਲਾਂ ਬਾਤਾਂ ਕਰਦੀ ਰਹਿੰਦੀ ਆ ਕਿ ਨਹੀਂ? ਦਾਲ ਨਾ ਖਾਂਦੀ ਮੰਮੀ ਕਿ ਇਦਾਂ ਹੀ?
ਦਾਲ ਨਾ।
ਕਈ ਵਾਰੀ ਸਾਰੇ ਹੀ ਚੱਲ ਜਾਂਦੇ, ਫਿਰ ਅਸੀਂ ਦੋਨੋਂ ਹੀ ਰਹਿ ਜਾਂਦੇ ਹਾਂ।
ਹਾਂ, ਕਈ ਵੇਲੇ ਭਾਪੇ ਨਾਲ ਇਹੀ ਮੁੜ ਕੇ ਅਸੀਂ ਤਿੰਨੇ ਚੱਲ ਜੀਦਾ ਗੱਡੀ 'ਚ ਬਹਿ ਕੇ, ਭਾਪੇ ਨਾਲ ਇਹੀ ਦੁੱਖ ਸੁੱਖ ਫੋਲਦੀ ਆ ਕਿ ਨਹੀਂ?
ਉਹ ਹੀ ਕਰਦੀ ਰਹਿੰਦੀ ਆ। ਅਸੀਂ ਦੋਨੋਂ ਹੀ ਗੱਲਾਂ ਕਰਦੇ।
ਨਵਾਂ ਸਾਲ ਆਇਆ, ਕੋਈ ਹੈ ਟੋਟਕਾ ਟੂਟਕਾ ਮਾੜਾ ਮੋਟਾ?
ਉਹ ਟੋਟਕੇ ਬਥੇਰੇ ਆ।
ਪਾਪੇ ਨੇ ਤਾਂ ਉਹ ਹੀ ਬੜੀ ਲਈ ਆ ਸ਼ੇਖ ਵਾਂਗੂ, ਦਵਾਈ ਦੇ ਸ਼ੇਕਾਂ ਵਾਂਗੂ।
ਹਾਂ, ਉਹ ਫਿਰ ਸੁਣਾ ਤਾਂ। ਪਾਣੀ ਪੀ ਲੈ।
ਪਾਣੀ ਵੀ ਆਂਦੇ।
ਸਿੰਗਰ ਜਿਹੜੇ ਤਕੜੇ ਹੁੰਦੇ ਪਾਪਾ, ਮੈਨੂੰ ਪਤਾ ਉਹ ਪਹਿਲਾਂ ਪਾਣੀ ਪੂਣੀ ਪੀ ਕੇ ਕੈਮ ਸ਼ੈਮ ਹੁੰਦੇ ਆ। ਆਹ ਦੇਖੋ ਕਿਦਾਂ ਮਿਰਚਾਂ ਕਾਹਚੋਂ ਨਿਕਲੀਆਂ।
ਇਹ ਮਿਰਚਾਂ ਭਿੰਦੇ ਨੇ ਖਾਣ ਨੂੰ, ਹੈਰੀ ਨੂੰ ਦਿੱਤੀਆਂ, ਮੇਰੇ ਤੋਂ ਖਾ ਨਹੀਂ ਹੋਈ।
ਇਹ ਥੋੜੀ ਲੰਮੀ ਆ ਗੱਲ ਪਾੜੀਏ।
ਲੰਮੀ ਗੱਲ ਕੋਈ ਚੱਕਰ ਨਹੀਂ, ਸੁਣਾ ਤੂੰ।
ਤੈਂ ਪੁੱਛਣਾ ਵੀ ਪਾਪਾ ਤੂੰ ਜਵਾਨੀ ਬਾਰੇ ਕੀ ਕਰਦਾ ਰਿਹਾ, ਕੀ ਕੰਮ ਕੀਤਾ।
ਹਾਂ ਹਾਂ।
ਪਾਪਾ ਤੂੰ ਜਵਾਨੀ ਨਹੀਂ ਗਾਣਾ ਆ ਕੀ ਆ?
ਆ ਗਾਣਾ, ਗੱਲਾਂ ਗੱਲਾਂ।
ਪਾਪਾ ਤੂੰ ਜਵਾਨੀ ਵੇਲੇ ਕੀ ਗੱਲਾਂ ਕਰਦਾ ਰਿਹਾ, ਕੰਮ ਕਰਦਾ ਰਿਹਾ?
ਬਾਹਰ ਦਿਹਾੜੀ ਡੱਪਾ ਹੀ ਕਰਦਾ ਰਿਹਾ, ਦਿਹਾੜੀ ਡੱਪਾ ਕਰਦਾ ਰਿਹਾ। ਉਹ ਇੱਕ ਦਿਨ ਮੈਂ ਤੁਰਿਆ ਜਾਂਦਾ ਸੀ ਲੈ।
ਕਈ
ਇਹ ਨੀ ਕੁਹਾੜੇ ਵਾਲੀ ਮੈਂ ਸੁਣੀ ਆ ਕਹਾਣੀ, ਕੋਈ ਗਾਣਾ ਸੁਣਾ ਜੇ ਕੋਈ ਨਵੇਂ ਤੂੰ ਮੈਨੂੰ ਪਤਾ ਉਹ ਹੀ ਆ ਕੁਹਾੜਾ ਕਹਿਣਾ ਹੈਰੀ ਨੇ ਬਈ।
ਮੈਂ ਗਾਣਾ ਘਾੜੇ ਵਾਲੀ ਸੁਣਾਣੀ। ਆਹੋ, ਇੱਕ ਉੱਚ ਡਿੱਪ ਪੈਂਦਾ ਆ।
ਪਾਪੇ ਨੇ ਕਹਿਣਾ ਹੇਮਾ ਮਾਲਨੀ ਲੱਭੀ।
ਨਹੀਂ ਨਹੀਂ, ਪਹਿਲਾਂ ਉਹ ਨਹੀਂ ਨਹੀਂ, ਪਹਿਲਾਂ ਇਹਨੇ ਉਹ ਗੱਲ ਕਰਨੀ ਵਿੱਚੋਂ ਮੇਰਾ ਕੁਹਾੜਾ ਡਿੱਬਿਆ, ਸੋਨੇ ਦਾ ਚੱਕਿਆ, ਚਾਂਦੀ ਦਾ ਚੱਕਿਆ, ਮੁੜ ਕੇ
ਬੀਬੀ ਸੱਟਿਆ ਸੀ। ਹਾਂ, ਹਨਾ ਪਾਪਾ?
ਲੋਹੇ ਦਾ ਆ।
ਉਹ ਤੇ ਉਹ
ਉਹ ਤੇ ਸਾਨੂੰ ਨਿੱਕੇ ਨਿੱਕੇ ਨਿਆਣੇ ਨੂੰ ਰਟਿਆ ਆ। ਹੋਰ ਕੋਈ ਗੱਲ ਦੱਸ।
ਨਹੀਂ, ਫੇਰ ਮੰਮੀ ਦੀ ਥਾਂ ਕਹਿੰਦਾ ਸੀ ਹੇਮਾ ਮਾਲਨੀ।
ਆਹੋ ਵੀ ਮੰਮੀ ਡੈਪੇ ਤੇ ਮੁੜ ਕੇ ਹਿੰਮਾ, ਉਹ ਕਹਾਣੀਆਂ ਸੁਣੀਆਂ ਸਾਰਿਆਂ ਨੇ, ਹੋਰ ਕਹਾਣੀ ਦੱਸ ਕੋਈ।
ਲੈ ਗਾਣਾ ਸੁਣਾ ਦੇਣਾ।
ਅਕਲ ਹੈ ਨਹੀਂ ਹੈਰੀ ਨੂੰ ਮੈਨੂੰ।
ਹੈਂ?
ਗਾਣਾ।
ਕਿਹੜਾ?
ਅੱਜ ਕਹਿੰਦੇ ਉਸ ਨੇ ਆਉਣਾ,
ਐ।
ਜਿਹੜੀ ਸੰਗ ਦੀ ਲਵਾਂ ਨਾ ਨਾ, ਇਹ ਅੱਜ ਕਹਿੰਦੇ ਉਸ
ਬੀਬੀ ਨੇ ਆਉਣਾ।
ਉਸ ਨੇ
ਨੇ ਆਉਣਾ। ਚੁੰਨੀ ਉੜ ਜਾ ਤੂੰ ਖੰਭ ਬਣ ਜਾ, ਕੋਈ ਮਾਹੀਏ ਦੀ ਖਬਰ ਲਿਆ। ਦੁਪਹਿਰੋਂ ਮੁੜ ਗਈ ਆ ਛਾਂ, ਅੱਜ ਕਹਿੰਦੇ ਉਸ ਨੇ ਆਉਣਾ। ਸੰਗ ਦੀ ਲਵਾਂ ਨਾ ਨਾ, ਅੱਜ ਕਹਿੰਦੇ
ਨਾ ਨੀ ਅੱਜ ਕਹਿੰਦੇ ਉਸ ਨੇ ਆਉਣਾ, ਨੀ ਅੱਜ
ਓਏ ਬੀਬੀ ਆ ਗਈ। ਇੱਕ, ਦੋ,
ਅੱਜ
ਕਹਿੰਦੇ ਉਸ
ਤਿੰਨ।
ਧੀਏ ਨੂੰ ਤੀ ਤੋਰ ਮੁੰਡਿਆਂ ਦੀ ਤੋਰੇ ਦੀ, ਕਾਤੇ ਕੀਤਾ ਮੋਟਾ ਜਿਹਾ ਮੂੰਹ।
ਨੇ,
ਧੀਏ ਨੂੰ ਤੇ ਤੋਰ ਮੁੰਡਿਆਂ ਦੀ ਤੋਰੇ ਦੀ, ਕਾਤੇ ਕੀਤਾ ਮੋਟਾ ਜਿਹਾ ਮੂੰਹ। ਮਾਂ ਫੜਦੀ ਆ ਬਾਂਹ, ਬਈ ਅੱਜ ਕਹਿੰਦੇ ਉਸ ਨੇ
ਕਹਿੰਦੇ ਉਸ ਨੇ ਆਉਣਾ,
ਬੀਬੀ, ਪਾਪਾ ਦੇ ਲੈ ਤੈਨੂੰ
ਜਿਹੜੀ
ਇੰਨੀ
ਕਹਿੰਦਾ।
ਸੰਗ ਦੀ ਲਵਾਂ ਨਾ
ਕੰਗਦੀ ਕੰਗ ਨਾ।
ਚਲੋ ਵੀ ਇਸ ਗੱਲ ਦੇ ਵਿੱਚ ਜੱਫੀ ਆ ਜਾ।
ਨਾ, ਬਸ ਕਹਿੰਦੇ ਉਸ ਨੇ ਆਉਣਾ। ਸੁੱਤੀ ਉੱਠ ਕੇ ਮੈਂ ਆਟੇ ਪਾਣੀ ਪਾਉਣੀ ਆ, ਆਟਾ ਭੁੜਕਦਾ ਜਾਵੇ।
ਹਾਂ, ਆਹ
ਸੁੱਤੀ ਉੱਠ ਕੇ ਮੈਂ ਆਟੇ ਪਾਣੀ ਪਾਉਣੀ ਆ, ਆਟਾ ਭੁੜਕਦਾ ਜਾਵੇ।
ਆਹ ਜਾਵੇ
ਨਾਲੇ ਖੁਸ਼ੀ ਨਾਲ ਸ਼ਗਨ ਮਨਾਵੇ, ਉਹਨਾਂ ਚਿਕਨ ਬਨੇਰੇ ਬੋਲੇ ਕਾਂ, ਅੱਜ ਕਹਿੰਦੇ ਉਸ ਨੇ
ਨਾ, ਅੱਜ ਉਸਨੇ ਆਉਣਾ
ਸੰਗ ਦੀ ਲਮਾਨਾ ਨਾ, ਅੱਜ ਕਹਿੰਦੇ ਉਸ ਨੇ ਆਉਣਾ।
ਨਾ। ਚਲੋ ਜੀ, ਲਓ ਬਈ, ਇਸੇ ਹੀ ਗਾਣੇ ਦੇ ਨਾਲ ਅੱਜ ਦੇ ਬਲੌਗ ਦੀ ਹੋ ਰਹੀ ਹੈ ਐਂਡਿੰਗ, ਤੇ ਕੱਲ ਦਾ ਬਲੌਗ ਬਹੁਤ ਵਧੀਆ ਬਣਨਾ।
ਅੱਜ ਦੀ ਐਂਡਿੰਗ।
ਤੇ ਇਦਾਂ ਦੇ ਬਲੌਗ ਦੇਖਣ ਲਈ ਤੁਸੀਂ ਸਾਡਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਦਬਾ ਦਿਓ, ਤੇ ਵੱਧ ਤੋਂ ਵੱਧ ਸਾਡੇ ਬਲੌਗ ਸ਼ੇਅਰ ਕਰਿਆ ਕਰੋ।
ਦਵਾ ਦੋ।
ਕੱਲ ਨੂੰ ਅਸੀਂ ਜਾਣਾ ਆ ਸਮਰ ਦੇ ਬਰਥਡੇ ਤੇ, ਤੇ ਹੋਰ ਵੀ ਤੁਹਾਨੂੰ ਕਲਿੱਪਾਂ ਵਧੀਆ ਬਲੌਗ ਬਣ ਕੇ ਆਊਗਾ। ਤੇ ਅੱਜ ਦਾ ਬਲੌਗ ਇੱਥੇ ਹੀ ਖਤਮ। ਜਿਉਂਦੇ ਵਸਦੇ ਰਹੋ ਤੇ ਚੜ੍ਹਦੀ ਕਲਾ ਚ ਰਹੋ।
ਓਕੇ, ਬਾਏ।
ਓਕੇ।